ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਇਸ ਸਾਰੀ ਪਾਵਨ ਬਾਣੀ ਨੂੰ ਇਕੱਠਾ ਜਿਹੜਾ ਕੀਤਾ ਸੀ, ਗੁਰੂ ਨਾਨਕ ਸਾਹਿਬ ਜੀ ਨੇ ਇਸ ਪਾਵਨ ਬਾਣੀ ਦੀ ਬੀੜ ਉਹਨਾਂ ਨੇ ਸੰਪਾਦਨ ਕੀਤੀ ਸੀ, ਉਹਨਾਂ ਨੇ ਆਪ ਤਿਆਰ ਕਰਵਾਈ ਸੀ। ਤੇ ਜਦੋਂ ਅਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਇਸ ਪਾਵਨ ਬਾਣੀ ਨੂੰ ਦੇਖਦੇ ਹਾਂ ਤਾਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਨੇ ਕਿ ਜੋ ਪਾਥਰ ਕੋ ਕਹਤੇ ਦੇਵ, ਜਿਹੜੇ ਲੋਕ ਪੱਥਰ ਨੂੰ ਦੇਵਤਾ ਸਮਝ ਕੇ ਉਹਦੀ ਪੂਜਾ ਕਰਦੇ ਨੇ, ਤਾਂ ਕਿ ਬਿਰਥਾ ਹੋਵੇ ਸੇਵ, ਉਹਨਾਂ ਦੀ ਕੀਤੀ ਹੋਈ ਜਿਹੜੀ ਸਾਰੀ ਸੇਵਾ ਵਿਅਰਥ ਹੈ, ਕਿਸੇ ਕੰਮ ਨਹੀਂ ਆਉਂਦੀ। ਜੋ ਪਾਥਰ ਕੀ ਪਾਈ ਪਾਏ, ਜੋ ਪੱਥਰ ਦੀ ਪੈਰੀਂ ਪੈ ਪੈ ਕੇ ਉਹਨੂੰ ਮਨਾ ਰਹੇ ਨੇ, ਪੱਥਰ ਨੂੰ ਮਨਾ ਰਹੇ ਨੇ, ਤਿਸ ਕੀ ਘਾਲ ਅਜਾਈ ਜਾਏ, ਉਹਨਾਂ ਦੀ ਸਾਰੀ ਕੀਤੀ ਹੋਈ ਸੇਵਾ, ਸਾਰੀ ਕੀਤੀ ਹੋਈ ਮਿਹਨਤ ਜਿਹੜੀ ਉਹ ਵਿਅਰਥ ਚਲੀ ਜਾਂਦੀ ਹੈ। ਤੇ ਅੱਗੇ ਕਹਿੰਦੇ ਨੇ, ਸਭ ਤੋਂ ਸੋਹਣੀ ਗੱਲ ਉਹਨਾਂ ਨੇ ਕੀਤੀ ਕਿ ਨਾ ਪਾਥਰ ਬੋਲੇ। ਅਸੀਂ ਕਹਿੰਦੇ ਆ ਕਿ ਭਗਤ ਧੰਨਾ ਜੀ ਨੇ ਪੱਥਰ ਦੇ ਵਿੱਚੋਂ ਰੱਬ ਪਾ ਲਿਆ, ਪਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ ਨਾ ਪਾਥਰ ਬੋਲੇ, ਪੱਥਰ ਤਾਂ ਬੋਲਦੇ ਹੀ ਨਹੀਂ ਹੈ। ਤੇ ਕਹਿੰਦੇ ਨੇ ਨਾ ਕਿਛ ਦੇ, ਉਹ ਕਿਸੇ ਨੂੰ ਕੁਛ।